ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਕਹਿੰਦੇ ਨੇ, ਇਸ਼ਵਰ ਦੇ ਵਿਛੋੜੇ ਦਾ ਦੁੱਖ ਸਮੇਂ ਨੂੰ ਇਤਨਾ ਲੰਬਾ ਕਰ ਦਿੰਦਾ ਹੈ, ਚਾਰ ਪਹਿਰ ਚੌ ਜੁਗੇ ਸਮਾਨ ਹੈ। ਦਿਨ ਦੇ ਚਾਰ ਪਹਿਰ ਚਾਰ ਯੁਗਾਂ ਵਰਗੇ ਹੋ ਜਾਂਦੇ, ਨਹੀਂ ਲੰਘਦੇ, ਸਮਾਂ ਲੰਬਾ ਹੋ ਜਾਂਦਾ ਹੈ। ਸੁੱਖ ਦੇ ਚ ਸਮਾਂ ਛੋਟਾ ਹੋ ਜਾਂਦਾ ਹੈ, ਬੰਦਾ ਕਹਿੰਦਾ ਅੱਜ ਦਾ ਦਿਨ ਹੁਣੇ ਆਇਆ ਤੇ ਹੁਣੇ ਚਲਾ ਗਿਆ। ਰਸ ਦੇ ਚ ਸਮਾਂ ਛੋਟਾ ਹੋ ਜਾਂਦਾ ਹੈ, ਕਹਿੰਦਾ ਘੰਟਾ ਇੰਜ ਲੰਘਿਆ ਜਿਵੇਂ ਇੱਕ ਮਿੰਟ। ਸਮਾਧੀ ਦੇ ਸਮਾਂ ਖੋ ਜਾਂਦਾ ਹੈ, ਨਹੀਂ ਰਹਿੰਦਾ, Parmatma ਦੇ ਸਮਾਂ ਨਹੀਂ ਹੈ। ਤਨ ਨੂੰ ਭੱਜਣ ਦੌੜਨ ਵਾਸਤੇ ਅਸਥਾਨ ਚਾਹੀਦਾ ਹੈ, ਮਨ ਭੱਜਦਾ ਹੈ ਦੌੜਦਾ ਹੈ ਸਮੇਂ ਦੇ ਵਿੱਚ, ਵਕਤ ਦੇ ਵਿੱਚ। ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ 'ਚ ਚਲਾ ਜਾਂਦਾ ਹੈ ਮਨ, ਆਉਣ ਵਾਲੇ ਸਮੇਂ ਦੀ ਚਿੰਤਾ ਚਲਾ ਜਾਂਦਾ ਹੈ ਮਨ, ਭਵਿੱਖ ਦੀ ਚਿੰਤਾ, ਭੂਤਕਾਲ ਦੀਆਂ ਯਾਦਾਂ। ਇਸ ਮਨ ਨੂੰ ਸਮੇਂ ਦੇ ਚੋਂ ਕੱਢਣਾ ਹੈ, ਤੇ ਜੇ ਸਮੇਂ ਦੇ ਚੋਂ ਕੱਢਣਾ ਹੈ ਤੇ ਕਿੱਥੇ ਲਿਆਣਾ ਹੈ? ਵਰਤਮਾਨ ਦੇ ਚ ਲਿਆਣਾ ਹੈ, ਵਰਤਮਾਨ ਦੇ ਵਿੱਚ। ਤੋ ਵਰਤਮਾਨ ਕੀ ਹੈ? ਅੱਜ ਦਾ ਦਿਨ ਵਰਤਮਾਨ ਹੈ? ਨਹੀਂ, ਵਰਤਮਾਨ ਕੇਵਲ ਇੱਕ ਦਮ ਹੈ। ਹਮ ਆਦਮੀ ਹਮ ਇੱਕ ਦਮੇ। Gurbani ਅਨੁਸਾਰ, ਭਾਰਤ ਦੇ ਸੰਤ ਅਵਤਾਰਾਂ ਦੇ ਕਥਨ ਅਨੁਸਾਰ ਵਰਤਮਾਨ ਅੱਜ ਦਾ ਇਹ ਸਾਰਾ ਦਿਨ ਨਹੀਂ ਹੈ, ਇੱਕਦਮ ਵਰਤਮਾਨ ਹੈ। ਬਸ ਇਹੀ ਜ਼ਿੰਦਗੀ ਹੈ। ਜੋ ਦਮ ਅਜੇ ਆਇਆ ਹੀ ਨਹੀਂ ਮੂੰਹ ਦੇ ਵਿੱਚ, ਉਹਨੂੰ ਮੈਂ ਵਰਤ ਨਹੀਂ ਸਕਦਾ। ਜਿਹੜਾ ਦਮ ਮੇਰੇ ਮੂੰਹ ਚੋਂ ਚਲਾ ਗਿਆ ਉਹਨੂੰ ਵੀ ਮੈਂ ਵਰਤ ਨਹੀਂ ਸਕਦਾ, ਉਹ ਮੇਰੇ ਹੱਥ 'ਚ ਨਹੀਂ ਹੈ। ਵਰਤਮਾਨ ਦਾ ਮਤਲਬ ਹੈ ਜਿਹਨੂੰ ਵਰਤ ਸਕਦੇ ਹਾਂ। ਵਰਤਮਾਨ ਇਸ ਤੋਂ ਇੱਕ ਸ਼ਬਦ ਬਣਿਆ ਹੈ ਤੇ ਵਰਤਨ ਅਸੀਂ ਬਰਤਨ ਕਹਿੰਦੇ ਹਾਂ, ਜਿਹਨੂੰ ਵਰਤਨ ਦੇ 'ਚ ਅਸੀਂ ਲਿਆ ਸਕਦੇ ਹਾਂ। ਕਿਹੜਾ ਦਮ ਤੁਸੀਂ ਵਰਤਨ ਦੇ 'ਚ ਲਿਆ ਸਕਦੇ ਹੋ? ਜੋ ਲੰਘ ਗਿਆ ਨਹੀਂ, ਜੋ ਆਉਣ ਵਾਲਾ ਹੈ ਉਹਨੂੰ ਵਰਤਨ ਦੇ 'ਚ ਨਹੀਂ ਲਿਆ ਸਕਦੇ। ਜਿਹੜਾ ਦਮ ਮੂੰਹ ਦੇ 'ਚ ਹੈ ਇਸ ਨੂੰ ਵਰਤਨ ਦੇ 'ਚ ਲਿਆ ਸਕਦੇ। ਮਹਾਰਾਜ ਕਹਿੰਦੇ ਨੇ, ਹਮ ਆਦਮੀਆਂ ਇੱਕ ਦਮੇ ਮੌਲਤ ਮੌਤ ਨਾ ਜਾਣਾ। ਇੱਕ ਦਮ ਇਹੀ ਨਕਦ ਹੈ। ਨੰਦ ਲਾਲ ਕਹਿੰਦੇ ਨੇ, ਯਕਦਮ ਬਖੇਸ਼ ਰਾ ਨਾ ਬੁਰਦਮ ਕੇ ਕੀਸਤਮ ਐ ਵਾਏ ਨਕਦੇ ਜ਼ਿੰਦਗੀ ਰਾਏਗਾਂ ਗੁਜਸਤ। ਮੈਂ ਇੱਕ ਦਮ ਦੀ ਵਿਚਾਰ ਹੀ ਨਾ ਕੀਤੀ ਵਰਤਮਾਨ ਦੀ। ਦਮ ਨੂੰ ਮੈਂ ਗੁਜ਼ਾਰਿਆ ਕਿਸ ਤਰ੍ਹਾਂ? ਗੁਜ਼ਰੇ ਹੋਏ ਦਮਾਂ ਦੀ ਯਾਦ ਦੇ ਵਿੱਚ। ਇੱਕ ਦਮ ਨੂੰ ਮੈਂ ਗੁਜ਼ਾਰਿਆ ਕਿਸ ਤਰ੍ਹਾਂ? ਆਉਣ ਵਾਲੇ ਦਮਾਂ ਦੀ ਚਿੰਤਾ 'ਚ। ਸਾਰੇ ਹੀ ਦਮ ਮੇਰੇ ਵਿਅਰਥ ਚਲੇ ਗਏ। ਰਾਏਗਾਂ ਗੁਜਸਤ। ਮਨ ਨੂੰ ਲਿਆਣਾ ਹੈ ਵਰਤਮਾਨ ਦੇ ਵਿੱਚ, ਇੱਕ ਦਮ ਦੇ ਵਿੱਚ। ਕਿਵੇਂ ਲਿਆਈਏ?
ਦੁਨੀਆ ਦੇ ਸਾਰੇ ਮਹਾਮੰਤਰ ਇੱਕ ਦਮ ਦੇ ਵਿੱਚ ਪੂਰੇ ਹੋ ਜਾਂਦੇ ਨੇ। ਰਾਮ ਇੱਕੋ ਹੀ ਦਮ ਦੇ ਵਿੱਚ ਪੂਰਾ, ਓਮ ਇੱਕੋ ਹੀ ਦਮ ਚਾਹੀਦਾ ਹੈ, ਵਾਹਿਗੁਰੂ ਇੱਕੋ ਹੀ ਦਮ ਚਾਹੀਦਾ ਹੈ, ਅੱਲਾਹੂ ਇੱਕੋ ਹੀ ਦਮ ਦੇ ਵਿੱਚ ਪੂਰਾ ਹੋ ਗਿਆ। Parmatma ਇੱਕ ਦਮ ਦੇ ਵਿੱਚ ਮਿਲਦਾ ਹੈ। ਲੰਬਾ ਚੌੜਾ ਕਾਰੋਬਾਰ ਕਰਨਾ ਹੈ, ਬਹੁਤ ਸਮਾਂ ਚਾਹੀਦਾ ਹੈ। ਲੰਬੀ ਚੌੜੀ ਵਿਦਿਆ ਹਾਸਲ ਕਰਨੀ ਹੈ, ਕਈ ਸਾਲ ਚਾਹੀਦੇ ਹੈ। ਲੰਬੀ ਯਾਤਰਾ ਕਰਨੀ ਹੈ, ਕਾਫੀ ਸਮਾਂ ਚਾਹੀਦਾ ਹੈ। Parmatma ਚਾਹੀਦਾ ਸਿਰਫ ਇੱਕ ਦਮ, ਇੱਕ ਦਮ ਦੇ ਵਿੱਚ ਮਿਲਦਾ ਹੈ। ਇਹਨੂੰ ਸਾਈਂ ਬੁੱਲੇ ਸ਼ਾਹ ਨੇ ਤੇ ਇੰਜ ਕਹਿ ਦਿੱਤਾ ਸੀ, ਬੁੱਲਿਆ ਰੱਬ ਦਾ ਕੀ ਪਾਣਾ, ਇਧਰੋਂ ਪੁੱਟਣਾ ਇਧਰੋਂ ਲੈਣਾ। ਮਨ ਨੂੰ ਭੂਤਕਾਲ ਦੇ ਚੋਂ ਕੱਢ ਕੇ, ਭਵਿਸ਼ ਦੇ ਚੋਂ ਕੱਢ ਕੇ ਵਰਤਮਾਨ ਦੇ ਚ ਲੈਣਾ, ਤੇ ਵਰਤਮਾਨ ਕੇਵਲ ਇੱਕ ਦਮ ਹੈ। ਜੈਸੇ ਮਨ ਵਰਤਮਾਨ ਦੇ ਚ ਆ ਜਾਂਦਾ ਹੈ, ਵਰਤਮਾਨ ਭਗਵਾਨ ਦਾ ਦਵਾਰ ਹੈ, ਤਾਂ ਮਨ ਹੀ ਜੋਤ ਸਰੂਪ ਹੋ ਜਾਂਦਾ ਹੈ, ਬੂੰਦ ਹੀ ਸਾਗਰ ਹੋ ਜਾਂਦੀ। ਕਿਸ ਤਰ੍ਹਾਂ ਲਿਆਈਏ? ਇੱਕ ਦਮ ਦੇ ਚ ਮੰਤਰ ਪੂਰਾ ਹੋ ਜਾਂਦਾ ਹੈ। ਹੁਣ ਭਗਤ ਕਬੀਰ ਕਹਿੰਦੇ ਨੇ, ਟੁਕ ਦਮ ਕਰਾਰੀ ਜੋ ਕਰੋ, ਹਾਜ਼ਰ ਹਜ਼ੂਰ ਖੁਦਾ ਹੈ। ਇੱਕ ਦਮ ਦੇ ਚ ਕਿਧਰੇ ਟਿਕ ਜਾਓ, ਖੁਦਾ ਹਾਜ਼ਰ ਨਾਜ਼ਰ ਹੈ। ਵਾਹਿਗੁਰੂ ਇੱਕ ਦਮ ਦੇ ਚ ਪੂਰਾ ਹੋ ਗਿਆ, ਪਰ ਮਨ ਪੂਰੇ ਦਾ ਪੂਰਾ ਇੱਥੇ ਸੁਣੇ, ਇੱਕ ਦਮ ਦੇ ਚ ਆ ਜਾਏ, ਬਸ ਮਨੁੱਖ Parmatma ਦਾ ਰੂਪ ਹੋ ਜਾਂਦਾ। Parmatma ਇੱਕ ਦਮ ਦੇ ਚ ਮਿਲਦਾ ਹੈ। ਨਿਰਬਾਣ ਕੀਰਤਨ ਗਾਓ ਕਰਤੇ ਕਾ ਨਿਮਕ, ਸਿਮਰਤ ਜਿਤ ਛੂਟੇ ਨਿਮਕ ਇੱਕਦਮ। ਏਕ ਚਿਤ ਜੈ ਇੱਕ ਛਿਨ ਧਿਆਇਓ, ਇੱਕ ਕਾਲ ਫਾਸ ਕੇ ਬੀਚ ਨਾ ਆਇਓ, ਇੱਕ ਛਿਨ ਇੱਕਦਮ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਔਰੰਗਜ਼ੇਬ ਨੂੰ ਕਹਿੰਦੇ ਨੇ, ਲਬਾ ਲੱਬੇ ਕੁਨ ਦਮ ਬਦਮ ਨੋਸ਼ ਕੁਨ, ਗਮੇ ਹਰ ਦੋ ਆਲਮ ਫਰਾਮੋਸ਼ ਕੁਨ। ਐ ਔਰੰਗਜ਼ੇਬ, ਤੇਰੇ ਦਮਾਂ ਦੇ ਪਿਆਲੇ ਖਾਲੀ ਨੇ, ਕੁਛ ਵੀ ਨਹੀਂ। ਦਮਾਂ ਦੇ ਪਿਆਲੇ ਵਿੱਚ ਪ੍ਰਭੂ ਦਾ ਨਾਮ ਭਰ ਲੈ, ਅੰਮ੍ਰਿਤ ਭਰ ਲੈ, ਪਿਆਲੇ ਤੇਰੇ ਖਾਲੀ ਨੇ, ਕੁਛ ਵੀ ਨਹੀਂ। ਕਿਤਨੇ ਦਮ ਖਾਲੀ ਚਲੇ ਜਾਂਦੇ ਨੇ, ਇੱਕ ਦਮ ਦੇ ਵਿੱਚ Parmatma ਮਿਲ ਸਕਦਾ ਹੈ। ਪੂਰੀ ਇਕਾਗਰਤਾ ਹੋਵੇ, ਕਿਸ ਤਰ੍ਹਾਂ ਹੋਵੇ, ਉਸ ਇੱਕ ਦਮ ਦੇ ਵਿੱਚ ਮਹਾਮੰਤਰ ਉਚਾਰਨ ਹੋ ਜਾਂਦਾ, ਵਾਹਿਗੁਰੂ, ਇੱਕੋ ਹੀ ਦਮ, ਇੱਕੋ ਹੀ ਛਣ। ਇੱਕ ਦਫਾ ਵਾਹਿਗੁਰੂ ਆਖਦੇ ਹੀ ਮਨੁੱਖ ਵਾਹਿਗੁਰੂ ਦਾ ਰੂਪ ਹੋ ਜਾਂਦਾ।
ਇਸ ਵਾਸਤੇ ਜਦ ਮਨ ਸੁਣਦਾ ਨਹੀਂ ਪਿਆ ਤੇ ਜ਼ਬਾਨ ਵਾਹਿਗੁਰੂ ਵਾਹਿਗੁਰੂ ਕਰਦੀ ਪਈ ਹੈ, ਇਸ ਤਰ੍ਹਾਂ ਕਰੋੜਾਂ ਦਫਾ ਵਾਹਿਗੁਰੂ ਵਾਹਿਗੁਰੂ ਆਖਣਾ ਬੜਾ ਸੌਖਾ ਹੈ, ਇੱਕ ਦਫਾ ਵਾਹਿਗੁਰੂ ਆਖਣਾ ਬੜਾ ਔਖਾ ਹੈ। ਆਖਣ ਔਖਾ ਸਾਚਾ ਨਾ। ਮਨ ਪੂਰਾ ਜਾਗ ਜਾਂਦਾ ਹੈ। ਥੋੜੀ ਇਕਾਗਰਤਾ ਬਣ ਰਹੀ ਹੈ, ਪੂਰੀ ਨਹੀਂ, ਤੋ ਸ਼ਬਦ ਕੰਠ ਤੱਕ ਵਾਪਸ ਆ ਗਿਆ ਹੈ। ਧੁਨੀ ਤੋਂ ਸ਼ਬਦ ਉਠਿਆ, ਪਰਾ ਪਸੰਤੀ ਮਧਮਾ ਬਹਿ ਕਰੀ। ਅਗਰ ਮਨੁੱਖ ਦੀ ਸਰੋਤ ਗਹਿਰੀ ਹੁੰਦੀ ਜਾ ਰਹੀ ਹੈ ਤਾਂ ਪਹਿਲੇ ਸ਼ਬਦ ਵਾਪਸ ਆਏਗਾ ਕੰਠ ਤੱਕ। ਇਹਨੂੰ ਕਬੀਰ ਇੰਜ ਕਹਿੰਦੇ ਨੇ, ਉਲਟੀ ਗੰਗਾ ਜਮਨ ਮਿਲਾਉ। ਗੰਗਾ ਜਿੱਥੋਂ ਨਿਕਲੀ ਹੈ ਜਨਮੀ ਹੈ, ਮੈਂ ਪਲਟਾ ਕੇ ਉੱਥੇ ਲੈ ਜਾ। ਸ਼ਬਦ ਜਿੱਥੋਂ ਉੱਠਿਆ ਮੈਂ ਪਲਟਾ ਕੇ ਵਾਪਸ ਲੈ ਜਾ ਰਿਹਾ। ਬੜਾ ਔਖਾ ਹੈ। ਦਰਿਆ ਜਿਸ ਪਹਾੜ ਚੋਂ ਨਿਕਲਿਆ ਪਲਟਾ ਕੇ ਉੱਥੇ ਹੀ ਲੈ ਜਾਣਾ। ਅੱਜ ਤੱਕ ਤੇ ਸਾਇੰਸ ਇਸ ਤਰ੍ਹਾਂ ਕਰਨ ਦੀ ਸਫਲ ਨਹੀਂ ਹੋਈ। ਠੀਕ ਹੈ, ਡੈਮ ਬਣੇ ਨੇ, ਦਰਿਆਵਾਂ ਨੂੰ ਰੋਕਿਆ ਗਿਆ, ਉਹਨਾਂ ਦਾ ਰੁਖ ਮੋੜਿਆ ਗਿਆ, ਲੇਕਿਨ ਉੱਥੇ ਲੈ ਜਾਣ ਵਿੱਚ ਕਿਸੇ ਨੂੰ ਵੀ ਸਫਲਤਾ ਮਿਲੀ ਨਹੀਂ। ਜਿੱਥੋਂ ਨਿਕਲਿਆ ਦਰਿਆ ਉੱਥੇ ਹੀ ਲੈ ਜਾਈਏ। ਇਹ ਧੁਨ ਜਿੱਥੋਂ ਉੱਠੀ ਉੱਥੇ ਹੀ ਵਾਪਸ ਲੈ ਜਾਈਏ। ਜ਼ਬਾਨ ਦੇ ਰਾਹੀਂ ਧੁਨ ਬਾਹਰ ਪ੍ਰਗਟ ਹੋਈ ਹੈ, ਕੰਨਾਂ ਦੇ ਰਾਹੀਂ ਧੁਨ ਵਾਪਸ ਜਾਏਗੀ। ਵਾਪਸ ਜਾਣਾ ਹੀ ਭੁੱਲ ਗਏ, ਵਾਪਸੀ ਭੁੱਲ ਗਏ। ਸ਼ਬਦ ਦੇ ਰਾਹੀਂ ਅੰਦਰ ਆਇਆ, ਬਾਹਰ ਆਇਆ, ਸ਼ਬਦ ਦੇ ਰਾਹੀਂ ਹੁਣ ਵਾਪਸੀ ਹੋਵੇਗੀ, ਬਸ਼ਰਤੇ ਸੁਣੀਏ ਸੁਣੀਏ। ਅਗਰ ਕੋਈ ਇਤਨਾ ਗਹਿਰਾ ਸਰੋਤਾ ਹੈ ਕਿ ਉਹਦੀ ਸਰੋਤ ਕੰਠ ਤੱਕ ਪਹੁੰਚ ਗਈ ਹੈ ਮਧਮਾ, ਐਸੇ ਮਨੁੱਖ ਨੂੰ ਵਾਹਿਗੁਰੂ ਵਾਹਿਗੁਰੂ ਆਖਣ ਦਾ ਰਸ ਆਵੇ, ਸਵਾਦ ਆਵੇਗਾ। ਐਸੇ ਮਨੁੱਖ ਨੂੰ Gurbani ਕਹਿੰਦੀ ਏ ਵਾਹਿਗੁਰੂ ਇਹਦੀ ਰਸਨਾ ਤੇ ਵਸ ਗਿਆ। ਪ੍ਰਭ ਜੀ ਬਸੇ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਚਾਲੀ ਸਾਲ ਹੋ ਗਏ ਨੇ ਬਾਣੀ ਜਪਦਿਆਂ, ਵਾਹਿਗੁਰੂ ਜਪਦਿਆਂ, ਅਜੇ ਰਸ ਨਹੀਂ ਆਇਆ ਤੋ ਰਸਨਾ ਤੇ ਵੀ ਨਹੀਂ ਵਸਿਆ। ਜਿਵੇਂ ਭੋਜਨ ਦੀ ਬੁਰਕੀ ਮੂੰਹ 'ਚ ਪਾਈ, ਰਸਨਾ ਨੇ ਛੋਈ, ਰਸ ਤੇ ਆ ਗਿਆ। ਇਹ ਠੀਕ ਹੈ, ਅਜੇ ਬੁਰਕੀ ਕੰਠ ਤੋਂ ਥੱਲੇ ਨਹੀਂ ਗਈ, ਅਜੇ ਇਹ ਪਚੀ ਨਹੀਂ, ਖੂਨ ਨਹੀਂ ਬਣੀ, ਚਰਬੀ ਨਹੀਂ ਬਣੀ, ਮਾਸ ਨਹੀਂ ਬਣੀ, ਪਰ ਰਸ ਤੇ ਆ ਗਿਆ। ਰਸ ਪਹਿਲੇ ਆ ਜਾਂਦਾ। ਉਸੇ ਹੀ ਰਸ ਦੇ ਆਸਰੇ ਤੇ ਮਨੁੱਖ ਫਿਰ ਜਪਣਾ ਸ਼ੁਰੂ ਕਰ ਦਿੰਦਾ, ਜਪਦਾ ਰਹਿੰਦਾ ਹੈ।